ਲੈ ਗਏ ਨੇ ਕਿ ਸਭ ਤੋਂ ਪਹਿਲਾਂ ਬਹੁਤ ਹੀ ਕਾਫੀ ਅਰਸ਼ੇ ਤੱਕ ਮੈਟਰ ਜਿਹੜਾ ਪੈਂਡਿੰਗ ਪਿਆ ਸੀਗਾ ਕਿ ਜਿਹੜਾ ਸਾਡਾ ਮੈਡੀਕਲ ਟੀਚਿੰਗ ਫੈਕਲਟੀ ਦਾ ਸਟਾਫ ਆ ਪੰਜਾਬ ਦੇ ਅੰਦਰ ਮੈਡੀਕਲ ਟੀਚਿੰਗ ਫੈਕਲਟੀ ਦਾ ਜਿਹੜਾ ਸਟਾਫ ਆ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ ਮੈਡੀਕਲ ਕਾਲਜਾਂ ਦੇ ਅੰਦਰ ਜਿਹੜੇ ਸਾਡੇ ਐਮਬੀਬੀਐਸ ਦੇ ਬੱਚਿਆਂ ਨੂੰ ਜਿਹੜੇ ਸਾਡੇ ਐਮਡੀ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇਗੇ ਉਹਨਾਂ ਦੀ ਉਮਰ ਜਿਹੜੀ ਆ ਉਹਨਾਂ ਦੀ ਰਿਟਾਇਰਮੈਂਟ ਏ ਜਿਹੜੀ ਆ ਉਹ 65 ਸੀਗੀ ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 68 ਸਾਲ ਸੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ ਅਹਿਮ ਫੈਸਲਾ ਲਿਆ ਹੈ ਅੱਜ ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਹੈ ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਹੋਣਗੇ ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਇਅਰ ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਅਦਾ ਦਿੱਤਾ ਗਿਆਗਾ ਸੋ ਇਹਦੇ ਨਾਲ ਮੈਂ ਸਭ ਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਆਉਣ ਵਾਲੇ 3 ਸਾਲਾਂ ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿਉਂਕਿ ਉਹਨਾਂ ਪ੍ਰੋਫੈਸਰ ਸਹਿਬਾਨ ਕੋਲੇ ਬਹੁਤ ਲੰਮਾ ਐਕਸਪੀਰੀਅੰਸ ਹੁੰਦਾਗਾ ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਾਹਿਬਾਨ ਦੇ ਕੋਲੇ ਹੁੰਦਾਗਾ ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ ਪੰਜਾਬ ਦੇ ਸਟੂਡੈਂਟ ਐਮਬੀਬੀਐਸ ਦੇ ਸਟੂਡੈਂਟ ਐਮਡੀ ਦੇ ਸਟੂਡੈਂਟ ਜਿਹੜੇ ਨੇਗੇ ਉਹ ਵੱਡਾ ਲਾਭ ਲੈਣਗੇ ਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ ਇਸ ਤੋਂ ਬਿਨਾ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਅਫੀਸਰ ਸੀਗੇ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾ 58 ਸਾਲ ਦੀ ਸੀਗੀ ਸਪੈਸ਼ਲਿਸਟ ਡਾਕਟਰ ਜਿਹੜੇ ਨੇ 55 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ ਉਹਨਾਂ ਦੀ ਜਿਹੜੀ ਆ ਉਮਰ ਉਹਨਾਂ ਨੂੰ ਰੀਇੰਪਲਾਈਮੈਂਟ ਦਿੱਤੀ ਜਾਊਗੀ ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਦੀ ਅਪਾਰਟਮੈਂਟ ਹੋਊਗੀ ਉਹ ਕੰਟਰੈਕਸ਼ਨ ਅਪਾਇੰਟਮੈਂਟ ਹੋਊਗੀ ਉਹਨਾਂ ਨੂੰ ਲਾਸਟ ਪੇ ਡਰਾਂ ਦਾ ਜਿਹੜਾ ਫਾਰਮੂਲਾ ਹੁੰਦਾਗਾ ਉਹਦੇ ਤਹਿਤ ਪੇ ਮਿਲੂਗੀ ਸੋ ਮੈਡੀਕਲ ਸਪੈਸ਼ਲਿਸਟ ਦੀ ਘਾਟ ਸਿਰੇ ਪੂਰਾ ਕੀਤਾ ਜਾਊਗਾ ਔਰ ਉਹਦੀ ਉਮਰ ਜਿਹੜੀ ਆ 58 ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਐ ਸੋ ਮੈਂ ਸਮਝਦਾ ਐਜੂਕੇਸ਼ਨ ਸਿਹਤ ਦੇ ਖੇਤਰ ਦੇ ਅੰਦਰ ਸੇ ਸਭਾਵਾ ਦੇ ਖੇਤਰ ਦੇ ਅੰਦਰ ਸਾਨੂੰ ਇਹਦਾ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ ਕਿਉਂਕਿ 58 ਸਾਲ ਤੱਕ ਪਹੁੰਚਦਾ ਪਹੁੰਚਦਾ ਡਾਕਟਰ ਜਿਹੜਾ ਉਹਦੇ ਕੋਲ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਹੋ ਜਾਂਦਾਗਾ ਉਹ ਸਖਸਪੀਰੀਅੰਸ ਨੂੰ ਅਸੀਂ ਹੋਰ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਵਰਤਾਂਗੇ ਸੋ ਇਹ ਦੋ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਪੰਜਾਬ ਦੇ ਜਿਹੜਾ ਸਾਡਾ ਮੈਡੀਕਲ ਡਿਪਾਰਟਮੈਂਟ ਆ ਉਹਦੇ ਖੇਤਰ ਦੇ ਅੰਦਰ ਹੋਏ ਨੇਗੇ ਸੋ ਤੀਸਰਾ ਅਹਿਮ ਫੈਸਲਾ ਹੋਇਆਗਾ ਕਿ ਪੰਜਾਬ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਜ਼ਿਲ੍ਹਿਆਂ ਦੇ ਬਲਾਕ ਸੀਗੇ ਜਿਹੜੇ ਬਲਾਕ ਸੀਗੇ ਉਹਨਾਂ ਨੂੰ ਤਰਕਸੰਗਤ ਬਣਾਉਣ ਦੇ ਲਈ ਉਹਨਾਂ ਨੂੰ ਰੀਆਰਗੇਨਾਈਜ਼ ਕਰਨ ਦੇ ਲਈ ਉਹਨਾਂ ਦੇ ਅੰਦਰ ਰੈਸ਼ਨਲਾਈਜੇਸ਼ਨ ਲੈ ਕੇ ਆਉਣ ਲਈ ਕਈ ਜਗ੍ਹਾ ਤੇ ਹੋਇਆਗਾ ਜਿਵੇਂ ਮੈਂ ਆਪਣੇ ਦਰਸੌਰ ਦੀ ਗੱਲ ਕਰਾਂ ਡਿੜਬਾ ਦਾ ਇੱਕ ਬਲਾਕ ਆ ਡਿੜਬਾ ਜਿਹੜਾ ਤਿੰਨ ਹਲਕੇ ਚ ਪੈਂਦਾਗਾ ਇੱਕ ਬਲਾਕ ਸਰਾਮ ਚ ਪੈਂਦਾਗਾ ਇੱਕ ਲੈਰਿਤ ਪੈਂਦਾਗਾ ਇੱਕ ਡਿੜਬਾ ਦਾ ਬਲਾਕ ਆ ਕੋਈ ਪਿੰਡ ਐਸ ਡੀ ਐਮ ਉਹਨਾਂ ਨੂੰ ਡਿੜਬਾ ਲੱਗਦਾਗਾ ਪਰਨੇ ਕਿ ਕਿਤੇ ਦੂਜਾ ਹਲਕੇ ਦਾ ਲੱਗਦਾ ਹੈਗਾ ਸੋ ਬਹੁਤ ਵੱਡੀ ਇਹ ਪ੍ਰੋਬਲਮ ਸੀਗੀ ਸੋ ਇਹ ਪ੍ਰੋਬਲਮ ਨੂੰ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਅਸੀਂ ਸਾਰੇ ਰੈਸ਼ਲਾਈਜ਼ੇਸ਼ਨ ਕਰਾਗੇ ਡਿਪਾਰਟਮੈਂਟ ਦੀ ਬਲਾਕ ਜਿਹੜੇ ਨੇਗੇ ਉਹ ਦੁਬਾਰਾ ਉਹਨਾਂ ਨੂੰ ਤਰਕਸੰਗਤ ਬਣਾਇਆ ਜਾਊਗਾ ਤਾਂ ਕਿ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਆਉਂਦੀ ਹੈ ਉਹਦਾ ਹੱਲ ਹੋ ਸਕੇ ਸੋ ਬਹੁਤ ਸਾਰੇ ਪਿੰਡ ਕਿਸੇ ਹੋਰ ਬਲਾਕ ਨਾਲ ਜੁੜੇ ਹੋਏ ਸੀ ਭਵਾਨੀਗੜ ਦੇ ਕਾਫੀ ਸਾਰੇ ਪਿੰਡ ਜਿਹੜੇ ਦੇਗੇ ਉਹ ਸੁਨਾਮ ਨਾਲ ਜੁੜੇ ਹੋਏ ਸੀਗੇ ਜਦਕਿ ਉਹਨਾਂ ਨੂੰ ਜਿਹੜੇ ਕੋੜ ਪੈਂਦਾਗਾ ਸੰਰੂਪ ਪੈਂਦਾ ਹੈਗਾ ਸੋ ਇਹ ਸਮੱਸਿਆ ਜਿਹੜੀ ਗਰਾਊਂਡ ਲੈਵਲ ਤੇ ਆ ਰਹੀ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਹੋਇਆ ਹੈਗਾ ਕਿ ਅੱਜ ਤੋਂ ਬਾਅਦ ਸਾਰੇ ਰੀਆਰਗੇਨਾਈਜੇਸ਼ਨ ਐਂਡ ਰੈਜ਼ਨਲਾਈਜੇਸ਼ਨ ਆਫ ਦੀ ਜਿਹੜੀ ਡਿਪਾਰਟਮੈਂਟ ਬਲॉक्स ਸੀ ਪੰਜਾਬ ਚ ਹੋਊਗੀ ਸੋ ਇਹ ਵੀ ਇੱਕ ਐਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਦੇ ਅੰਦਰ ਹੋਇਆਗਾ ਇਸ ਸੋ ਬਿਨਾ ਪੰਜਾਬ ਦਾ ਇੱਕ ਜਿਹੜੀ OTS ਸਕੀਮ ਸੀ ਓਟੀਐ ਸਕੀਮ ਜਿਹੜੀ ਨਗਰ ਸੁਧਾਰ ਟਰਸਟ ਜਿਹੜੇ ਇੰਪਰੂਵਮੈਂਟ ਟਰਸਟ ਸੀਗੇ ਜਿਹੜੇ ਇੰਪਰੂਵਮੈਂਟ ਟਰਸਟ ਸੀ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀ ਓਟੀਐ ਸਕੀਮ ਲਾਗੂ ਨਹੀਂ ਸੀਗੀ ਹਾਲਾਂਕਿ ਗਮਾਟਾ ਦੇ ਅੰਦਰ ਗਲਾਡਾ ਦੇ ਅੰਦਰ ਜਿਹੜੀ ਲਾਸਟ ਕੈਬਨਿਟ ਹੋਈ ਸੀ ਉਹਦੇ ਅੰਦਰ ਅਸੀਂ ਓਟੀਐ ਸਕੀਮ ਲੈ ਕੇ ਆਏ ਸੀਗੇ ਸੋ ਇਹ ਡਿਪਾਰਟਮੈਂਟ ਜਿਹੜੇ ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ਟਰਸਟ ਸੀਗੇ ਜਿਹੜੇ ਨਗਰ ਸੁਧਾਰ ਟਰੱਸਟ ਸੀ ਉਹ ਰਹਿ ਗਏ ਸੀ ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪਰਵਾਰਗੀ ਦਿੱਤੀ ਗਈ ਆ ਉਹਨਾਂ ਦਾ ਪੀਨਲ ਇੰਟਰਸਟ ਜਿਹੜਾਗਾ ਜਿਹੜਾ ਪੀਨਲ ਇੰਟਰਸਟ ਆ ਉਹ ਮਾਫ ਕੀਤਾ ਗਿਆ ਇਸੇ ਤਰ੍ਹਾਂ ਨੌਨ ਕੰਸਟ੍ਰਕਸ਼ਨ ਫੀਸ ਜਿਹੜੀ ਆ ਉਹਦੇ ਅੰਦਰ ਵੀ ਜਿਹੜੀਆਂ ਪਲੈਂਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ ਤਾਂ ਕਿ ਜਿਹੜੇ ਪਲਾਟ ਜਿਹੜੇ ਪਲਾਟ ਹੋਲਡਰ ਸੀਗੇ ਕਾਫੀ ਕਿਸੇ ਦੀ ਕਿਸ ਟੁੱਟ ਗਈ ਕਿਸੇ ਡੋਰ ਟੁੱਟ ਗਈ ਆ ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰੋਂ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ ਅੱਜ ਪੰਜਾਬ ਦੇ ਹਰੇਕ ਨਗਰ ਸੁਧਾਰ ਟਰੱਸਟ ਦੇ ਅੰਦਰ ਕਾਫੀ ਸਾਰੇ ਪਲਾਟ ਜਿਹੜੇ ਲੱਗੇ ਉਹ ਪੈ ਸੀਗੇ ਉਹ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਹੋਊਗੀ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਇੱਕ ਫਾਇਦਾ ਉਹ ਉਠਾਉਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਕੋ ਇਕੋਸਿਸਟਮ ਜਿਹੜਾ ਜ਼ੋਨ ਸੀਗਾ ਉਹਦੇ ਅੰਦਰ 100 ਮੀਟਰ ਦੀ ਜਿਹੜੀ ਹੱਦ ਸੀ ਇਕੋ ਸਵੇਦਨਸੀਲ ਜ਼ੋਨ ਇਕੋ ਸੈਂਸਿਟਿਵ ਜ਼ੋਨ ਜਿਹੜੋ ਆਪਾਂ ਕਹਿ ਰਹੇ ਆ ਇਕੋ ਸਵੇਦਨਸੀਲ ਜ਼ੋਨ ਸੀ ਉਹ ਅਸੀਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ ਸਬਮਿਟ ਕੀਤਾ ਸੀਗਾ ਸੋ ਆਨਰੇਬਲ ਸੁਪਰੀਮ ਕੋਰਟ ਦੇ ਆਧਾਰ ਦੇ ਉੱਤੇ ਅਸੀਂ ਅੱਜ ਦੁਬਾਰਾ ਇਸ ਨੂੰ ਪੰਜਾਬ ਕੈਬਨਿਟ ਚ ਪਾਸ ਕੀਤਾ ਗਿਆ ਸੋ 100 ਮੀਟਰ ਦਾ ਘੇਰਾ ਇਕੋ ਸਵੈਰੰਸੀ ਜ਼ੋਨ ਜਿਹੜਾ ਉਹ ਐਲਾਨਿਆ ਗਿਆਗਾ ਹੁਣ ਇਹ ਕੈਬਨਿਟ ਦੇ ਪਾਸ ਕੀਤਾ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ এনवायरमेंटਲ ਆ ਉਹਨੂੰ ਭੇਜਾਂਗੇ ਉਸ ਤੋਂ ਬਾਅਦ ਪਰਿਵਾਰਕੀ ਬਿਲਣ ਤੋਂ ਬਾਅਦ ਇਹ ਪੰਜਾਬ ਚ ਲਾਗੂ ਹੋਊਗਾ ਇਸ ਤੋਂ ਬਿਨਾ ਜੇ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਸੀ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਲੈਕਸ਼ਨ ਲੜ ਰਹੀ ਸੀ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਪੇਸ਼ ਕੀਤੀਆਂ ਸੀ ਦੋ ਥਾਟ ਪੇਸ਼ ਕੀਤੇ ਸਿਗੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਦਫ਼ਤਰ ਚ ਲੱਗੀ ਹੋਈ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਡਿਪਾਰਟਮੈਂਟ ਚ ਲੱਗੀ ਹੋਈ ਆ ਅੱਜ ਪੰਜਾਬ ਦੇ ਅੰਦਰ ਅਸੀਂ ਦੋ ਦੋ ਚੀਜ਼ਾਂ ਨੂੰ ਲੈ ਕੇ ਚੱਲ ਰਹੇ ਆ ਕਿ ਪੰਜਾਬ ਦੇ ਅੰਦਰ ਵਿਸ਼ਟਾਚਾਰ ਦਾ ਖਾਤਮਾ ਹੋਊਗਾ ਔਰ ਦੂਸਰਾ ਜੋ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਸੋਚਾ ਉਹ ਉਸੇ ਪੜਾਈ ਆਮ ਆਦਮੀ ਪਾਰਟੀ ਨੇ ਬਹੁਤ ਲੰਬਾ ਅਰਸਾ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਸੀ। ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋਏ ਸੀਗੇ ਪਰ ਲੇਕਿਨ ਜਿੱលੀਆਂ ਦੇਸ਼ਪਰ ਦੀਆਂ ਹਾਈ ਕੋਰਟਾਂ ਨਹੀਂ ਗੀਆਂ। ਦੇਸ਼ਪਰ ਦੀਆਂ ਹਾਈ ਕੋਰਟ ਦੇ ਅੰਦਰ ਜਿਹੜੀ ਐਡਵੋਕੇਟ ਦੀ ਭਰਤੀ ਹੁੰਦੀ ਆ ਜਿਹੜੀ ਸਰਕਾਰੀ ਵਕੀਲਾਂ ਦੀ ਭਰਤੀ ਹੁੰਦੀ ਆ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਰਿਜ਼ਰਵੇਸ਼ਨ ਨਹੀਂ ਹੈਗੀ। ਪੂਰੇ ਦੇਸ਼ ਪਰ ਦੇ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਦੀ ਰਿਜ਼ਰਵੇਸ਼ਨ ਨਹੀਂ ਹੈਗੀ ਜਦੋਂ ਐਡਵੋਕੇਟ ਐਕਟ 2017 ਆਇਆ ਸੀਗਾ। ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ ਤਾਂ ਉਸ ਸਮੇਂ ਪੰਜਾਬ ਵਿਧਾਨ ਸਭਾ ਚ ਪਹਿਲੀ ਵਾਰ ਚੁਣ ਕੇ ਆਇਆ ਸੀ ਪਹਿਲੀ ਵਾਰ ਚੁਣ ਕੇ ਆਇਆ ਸੀ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ ਔਰ ਕਾਂਗਰਸ ਪਾਰਟੀ ਨੇ ਐਡਵੋਕੇਟ ਐਕਟ 217 ਜਦੋਂ ਲੈ ਕੇ ਆਏ ਤਾਂ ਮੈਂ ਉਸੇ ਸਮੇਂ ਮੇਰੀ ਮੇਡਨ ਸਪੀਚ ਸੀ ਪੰਜਾਬ ਅਦਾਲਤ ਸਭਾ ਦੇ ਅੰਦਰ ਮੈਂ ਉਸ ਬੇਡਨ ਸਪੀਚ ਦੇ ਅੰਦਰ ਪਹਿਲੀ ਵਾਰ ਬੋਲਦਿਆਂ ਉਸ ਸਮੇਂ ਦੀ ਸਰਕਾਰ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਇਹਦੇ ਵਿੱਚ ਸੁਧਾਰ ਕਰਕੇ 25% ਰਿਜ਼ਰਵੇਸ਼ਨ ਜਿਹੜੀ ਆ ਉਹ ਐਸਸੀ ਐਸਟੀ ਦੇ ਲਈ ਲਾਗੂ ਕੀਤੀ ਜਾਵੇ ਤੇ ਮੇਰੀ ਡਿਮਾਂਡ ਸੀਗੀ 2017 ਦੇ ਅੰਦਰ ਪਰ ਲੇਕਿਨ ਉਸ ਸਮੇਂ ਕਿਉਂਕਿ ਰਾਜੇ ਰਣ ਵਾਲਿਆਂ ਦੀ ਸਰਕਾਰ ਸੀ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਿਹੜੀ ਦੇਸ਼ ਦੇ ਅੰਦਰ ਐਂਟੀ ਦਲਿਤ ਪਾਰਟੀ ਜਾਣੀ ਜਾਂਦੀ ਆ ਜਿਹੜੀ ਹਮੇਸ਼ਾ ਨਹੀਂ ਦਲਤਾਂ ਦੇ ਖਿਲਾਫ ਫੈਸਲੇ ਲੈ ਰਹੀ ਆ ਸੋ ਉਸ ਵੇ ਕੋਈ ਵੀ 5 ਸਾਲ ਸਾਡੀ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਚ ਜਦੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਲੋਕਾਂ ਦੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਪੰਜਾਬ ਦੇ ਅੰਦਰ ਮੌਕਾ ਦਿੱਤਾ ਤਾਂ ਅਸੀਂ ਉਸ ਸਮੇਂ ਵੀ ਇਹ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਪੰਜਾਬ ਦੇ ਸ਼ੈਡਿਊਲ ਕਾਸ ਸ਼ੈਡਿਊਲ ਡਰਾਈਵਰਸ ਪੰਜਾਬ ਦੇ ਜਨ ਜਾਤੀ ਅਨੁਸੂਚਿਤ ਜਨ ਜਾਤੀਆਂ ਦੇ ਨਾਲ ਅਸੀਂ ਇੱਕ ਵੱਡਾ ਵਾਅਦਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਬਚਾਵਾਂਗੇ ਤਾਂ ਤੁਹਾਡੇ ਬੱਚੇ ਆ ਤੁਹਾਡੇ ਬੱਚਿਆਂ ਨੂੰ ਜਿਹੜਾ ਹਾਈ ਕੋਰਟ ਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੇਵਾਂਗੇ ਕਿਉਂਕਿ ਹਾਈ ਕੋਰਟ ਦਾ ਜੱਜ ਤਾਂ ਬਣੂਗਾ ਆਨਰੇਬਲ ਸੁਪਰੀਮ ਕੋਰਟ ਦਾ ਜੱਜ ਤਾਂ ਬਣੂਗਾ ਕੋਈ ਐਸਸੀ ਕਮਿਊਨਿਟੀ ਦਾ ਬੰਦਾ ਜੇਕਰ ਪਹਿਲਾਂ ਸਰਕਾਰੀ ਵਕੀਲਾ ਤੇ ਰਿਜ਼ਰਵੇਸ਼ਨ ਹੋਊਗੀ ਪਰ ਲੇਕਿਨ ਅਫਸੋਸ ਦਲਤਾਂ ਦੇ ਨਾਂ ਤੇ ਬਾਬਾ ਸਾਹਿਬ ਭੀਮਰਾਓ ਮੇਰਕਰ ਜੀ ਦੇ ਨਾਂ ਤੇ 75 ਸਾਲ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਕਿੰਨੇ ਹੀ ਸਾਲ ਭਾਰਤੀ ਜਨਤਾ ਪਾਰਟੀ ਅਕਾਲੀਦਰ ਵੋਟਾਂ ਲੈਂਦੇ ਰਹੇ ਪਰ ਲੇਕਿਨ ਦਲਤ ਵਰਗ ਦੀ ਬਾਹ ਕਿਸੇ ਨੇ ਨਹੀਂ ਫੜੀ ਕਿਸੇ ਨੇ ਨਹੀਂ ਸੋਚਿਆ ਕਿ ਅਸੀਂ ਦਲਤਾਂ ਦੇ ਪੜੇ ਲਿਖੇ ਬੱਚਿਆਂ ਨੂੰ achhiyan postاں ਤੇ ਲਾ ਦਈਏ ਹਾਂ ਰਿਜ਼ਰਵੇਸ਼ਨ ਦਿੰਦੇ ਰਹਿ ਕਿਤੇ 4th class ਕਿਤੇ 3rd class ਪਰ ਲੇਕਿਨ class 1 ਅਫਸਰਾਂ ਦੇ ਅੰਦਰ ਜਿਹੜੀ ਕਿ ਮੈਂ ਸਮਝਦਾ ਕਿ ਦੇਸ਼ ਦੇ ਅੰਦਰ ਜਸਟਿਸ ਦੇ ਅੰਦਰ ਇੱਕ ਰਿਜ਼ਰਵੇਸ਼ਨ ਦੇਣ ਦੀ ਗੱਲ ਸੀ ਉਹ ਬਿਲਕੁਲ ਇਹਨਾਂ ਨੇ ਕਦੇ ਪ੍ਰਵਾਨ ਨਹੀਂ ਕੀਤੀ ਸਾਡੀ ਸਰਕਾਰ ਆਈ 2022 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਆਰਡਰ ਦਿੱਤਾ ਕਿ ਜਿੱਥੇ ਸਰਕਾਰੀ ਵਕੀਲ ਵਕੀਲਾਂ ਦੀਆਂ ਅਸਾਮੀਆਂ ਨੇਗੀਆਂ ਖਾਸ ਕਰਕੇ ਹਾਈ ਕੋਰਟ ਦੇ ਅੰਦਰ ਉਥੇ ਤੁਰੰਤ ਜਿਹੜੀ ਆ ਪ੍ਰੋਵੀਜ਼ਨ ਕੀਤੀ ਜਾਵੇ ਅਸੀਂ 2117 ਦੇ ਉਸ ਜਿਹੜਾ ਐਕਟ ਸੀਗਾ ਉਹਦੇ ਅੰਦਰ ਸੋਧ ਲੈ ਕੇ ਆਂਦੀਆਂ ਔਰ 58 ਪੋਸਟਾਂ ਦਾ 58 ਪੋਸਟਾਂ ਉਸ ਸਮੇਂ ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਗੱਲ ਹੋਵੇ ਐਡਵੋਕੇਟ ਦਾ ਰਿਕਾਰਡ ਦੀ ਗੱਲ ਹੋਵੇ ਇਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਪ੍ਰੋਵੀਜ਼ਨ ਜਿਹੜੀ ਆ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਤੁਸੀਂ ਐਕਟ ਪੜ੍ਹ ਕੇ ਦੇਖ ਲਓ ਕਿ ਇਤਿਹਾਸਿਕ ਤੌਰ ਤੇ ਇੱਕ ਵੱਡਾ ਫੈਸਲਾ ਪੰਜਾਬ ਦੇ ਦਲਤਾਂ ਦੇ ਹੱਕ ਵਿੱਚ ਪੰਜਾਬ ਦੇ ਅਨਸੂਚਿਤ ਜਾਤੀ ਜਨ ਜਾਤੀਆਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਅਰਵਿੰਦ ਕੇਜਰੀਵਾੜੀ ਨੇ ਲਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਜਿਹੜੀ ਆ 52 ਪੋਸਟਾਂ ਕੀਤੀਆਂ ਪਰ ਲੇਕਿਨ ਕਰਟੇਰੀਆ ਕੀ ਸੀਗਾ ਉਹਦੇ ਅੰਦਰ ਕਰਟੇਰੀਆ ਸੀਗਾ ਕਿ ਸੀਨੀਅਰ ਐਡਵੋਕੇਟ ਜਨਰਲ ਆ ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਐਡਵੋਕੇਟ ਜਨਰਲ ਦੇ ਲਈ ਸੀਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਇਆ ਹੋਵੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਇਆ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਇਆ ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਇਆ ਐਡਵੋਕੇਟਾਂ ਰਿਕਾਰਡ ਲਈ ਤਾਂ ਲੋਕ ਰੱਖਿਆ ਰਿਸੀ ਕੁਝ ਵੀ ਇਹ ਜਿਹੜੀਆਂ ਸ਼ਰਤਾਂ ਸੀਗੀਆਂ ਇਹ 2017 ਦੇ ਐਕਟ ਵਿੱਚ ਸੀਗੀਆਂ ਜਦੋਂ ਅਸੀਂ ਦੇਖਿਆ ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿਉਂ ਖਾਲੀ ਰਹਿਆਂ ਰਹੀਆਂ ਸੋ ਅਸੀਂ ਦੇਖਿਆ ਕਿ ਜਿਹੜਾ ਕਰਟੇਰੀਆ ਜੋ ਇਨਕਮ ਟੈਕਸ ਦਾ ਕਰਟੇਰੀਆ 2017 ਦੇ ਐਕਟ ਕੀਤਾ ਗਿਆ ਸੀਗਾ ਉਹਦੇ ਮੁਤਾਬਕ ਅਲਿਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ ਅੱਜ ਇਹ ਵੀ ਇਤਿਹਾਸਿਕ ਫੈਸਲਾਗਾ ਕਿ ਆ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ ਖਾਸ ਕਰਕੇ ਜਿਹੜੇ ਜਨਰਲ ਵਰਗ ਦੇ ਲਈ ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਚ ਕੀਤੀ ਆ ਅੱਜ ਤੋਂ ਬਾਅਦ ਜਿੰਨੇ ਵੀ ਸ਼ੈਡਿਊਲ ਕਾਸ ਸ਼ੈਡਿਊਲ ਟ్రਾਈਬਸ ਦੇ ਕੈਂਡੀਟ ਹੋਣਗੇ ਉਹਨਾਂ ਦੀ ਇਨਕਮ ਟੈਕਸ ਜਿਹੜਾ ਉਹ ਅੱਧਾ ਹੋਊਗਾ ਯਾਨੀ 20 ਲੱਖ ਦੀ ਪ੍ਰੋਵੀਜ਼ਨ ਦੇ ਵਿੱਚ 10 ਲੱਖ ਰੁਪਇਆ ਔਰ 15 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 7.5 ਲੱਖ ਰੁਪਇਆ ਔਰ 10 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 5 ਲੱਖ ਰੁਪਇਆ 7 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 3.5 ਲੱਖ ਰੁਪਇਆ ਔਰ 3.5 ਲੱਖ ਦੀ ਪ੍ਰੋਵੀਜ਼ਨ 'ਚ 1,75,000 ਰੁਪਇਆ ਇਹ ਅਸੀਂ ਅੱਜ ਕਰੀਟਰੀਆ 'ਚ ਵੱਡੀ ਛੋੜ ਦਿੱਤੀ ਆ ਤਾਂ ਕਿ ਜਿਹੜੀਆਂ 15 ਪੋਸਟਾਂ ਖਾਲੀ ਲੱਗੀਆਂ ਭਰੀਆਂ ਜਾ ਸਕਣ ਨਹੀਂ ਤਾਂ ਅਸੀਂ ਵੀ ਕਿ ਲੋਕਾਂ ਨੂੰ ਥੋੜੀ ਪਤਾ ਸੀਗਾ ਅਸੀਂ ਵੀ ਕੋਈ ਨਾ ਕੋਈ ਲੱਭ ਕੇ ਅਸੀਂ ਵੀ ਨਾ ਰੱਖਦੇ ਪਰਨੇਕ ਮੈਂ ਸਮਝਦਾ ਕਿ ਇਮਾਨਦਾਰ ਸੋਚ ਆ ਅੱਜ ਮੈਂ ਸਲੂਟ ਕਰਦਾ ਸਾਡੇ ਕਾਮਿਕ ਐਂਕਰ ਅਰਵਿੰਦ ਕੇਜਰੀਬਾਦ ਜੀ ਨੂੰ ਔਰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਇੱਕ ਵਾਰ ਫੇਰ ਪੰਜਾਬ ਦੇ ਦਲਤਾਂ ਦੇ ਪ੍ਰਤੀ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਇੱਕ ਵਾਰ ਜਿਹੜਾ ਦਰਦ ਦਿਖਾਇਆਗਾ ਕਿ ਅਸੀਂ ਤੁਹਾਡੀਆਂ ਪੋਸਟਾਂ ਖਾਲੀ ਨਹੀਂ ਛੱਡ ਦੇਵਾਂਗੇ ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਰਹਿਦਾ ਸੀਗਾ ਪਰ ਲੇਕਿਨ ਜਦੋਂ ਇਹ ਸਾਡੇ ਧਿਆਨ ਚ ਆਇਆ ਕਿ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਅੱਜ ਕਰਾਈਟਰੀਆ ਜਿਹੜਾ ਉਹ ਅੱਜ ਉਹ ਰਿਲੈਕਸ ਕੀਤਾ ਗਿਆ ਕਰਾਈਟਰੀਆ ਘਟਾਇਆ ਗਿਆ ਸੋ ਅੱਜ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਦਲਤ ਵਰਗੇ ਦੇ ਸਾਰੇ ਐਡਵੋਕੇਟ ਪੰਜਾਬ ਦੇ ਸਾਰੇ ਉਹ ਵਕੀਲ ਜਿਹੜੇ ਅਨੁਸੂਚਿਤ ਜਾਤੀ ਜਨ ਜਾਤੀਆਂ ਚੋਂ ਆਉਂਦੇ ਨੇਗੇ ਅੱਜ ਉਹ ਵੀ ਐਲੀਜੀਬਲ ਹੋ ਗਏ ਨੇਗੇ ਕਿਉਂਕਿ ਇਹਦਾ ਬਹੁਤ ਘੱਟ ਆਮਦਨ ਹੈ ਕਿ ਇੰਨੀ ਆਮਦਨ ਤਾਂ ਹਰੇਕ ਬੈਸਮੰਦ ਐਡਵੋਕੇਟ ਦੀ ਹੁੰਦੀ ਆ ਸੋ ਇਹਦੇ ਵਿੱਚ ਇੱਕ ਵੱਡਾ ਬਦਲਾਅ ਹੋਇਆਗਾ ਸੋ ਮੈਂ ਇੱਕ ਵਾਰ ਫੇਰ ਸਾਡੇ ਕੌਮਿਕ ਕਮਿਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੂਹ ਵਕੀਲਾਂ ਵੱਲੋਂ ਧੰਨਵਾਦ ਕਰਨਾ ਚਾਹਨਾਗਾ ਕਿ ਅੱਜ ਉਹਨਾਂ ਨੇ ਕਰਟੇਰੀਆ ਜਿਹੜਾ ਰਿਲੈਕਸ ਕੀਤਾਗਾ ਹੁਣ ਜਿਹੜੀਆਂ 15 ਪੋਸਟਾਂ ਖਾਲੀ ਪਈਆਂ ਰਹਿਗੀਆਂ ਉਹ ਵੀ ਭਰੀਆਂ ਜਾਣਗੀਆਂ ਕਿਉਂਕਿ ਅੱਜ ਮੈਨੂੰ ਬੇਹਦ ਖੁਸ਼ੀ ਆ ਇਸ ਗੱਲ ਦੀ ਕਿਉਂਕਿ ਏਕਾਦ ਜਿਹੜਾ ਇਹ ਕੰਮ ਔਨ ਬਿਹਾਫ ਆਫ ਐਡਵੋਕੇਟ ਔਰ ਬਿਹਾਫ ਆਫ ਅਨੁਸੂਚਿਤ ਜਾਤੀ ਜਨ ਜਾਤੀ ਐਡਵੋਕੇਟ ਇਹਦੀ ਸ਼ੁਰੂਆਤ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ 2017 ਦੇ ਵਿੱਚ ਕੀਤੀ ਸੀਗੀ ਔਰ 22 2022 ਦੇ ਅੰਦਰ ਐਡਵੋਕੇਟ ਜਿਹੜਾ ਕਾਨੂੰਨ ਆ ਉਹਦੇ ਅੰਦਰ ਸੰਸ਼ੋਧ ਜਿਹੜੀ ਆ ਉਹ ਸਰਕਾਰ ਵੱਲੋਂ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅੱਜ ਮੈਨੂੰ ਇਸੇ ਕਰਕੇ ਇੰਨੀ ਖੁਸ਼ੀ ਆ ਕਿ ਮੈਂ ਅੱਜ ਜਿਹੜੀ ਉਹ ਪੋਸਟਾਂ ਖਾਲੀ ਸੀਗੀਆਂ ਉਹਨਾਂ ਨੂੰ ਪਰੰਦਾ ਵੀ ਰਾ ਜਿਹੜਾ ਅੱਜ ਪਦਰਾ ਹੋਇਆਗਾ ਬਹੁਤ ਬਹੁਤ ਧੰਨਵਾਦੀ ਥੈਂਕ ਯੂ